ਹਾਂਜੀ ਦੋਸਤੋ, MD job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਕੂਲ ਵਿੱਚ ਬਿਲਕੁਲ ਨਵੀਆਂ ਪੋਸਟਾਂ ਸੰਬੰਧੀ NOTIFICATION ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਅਰਜੈਂਟ ਰਿਕੁਆਇਰਮੈਂਟ ਹੈ ਜੀ, ਬਹੁਤ ਵਧੀਆ ਮੌਕਾ, ਸਿੱਧਾ ਇੰਟਰਵਿਊ ਦੇ ਉੱਤੇ ਪਹੁੰਚੋ, ਇੰਟਰਵਿਊ ਕਲੀਅਰ ਕਰੋ ਤੇ ਜੌਬ ਹਾਸਲ ਕਰ ਸਕਦੇ ਹੋ ਜੀ। ਟਰਾਂਸਪੋਰਟ ਅਤੇ ਰਿਹਾਇਸ਼ ਬਿਲਕੁਲ ਮੁਫਤ ਹੋਵੇਗੀ ਜੀ। ਟਰਾਂਸਪੋਰਟ ਫੈਸਿਲਿਟੀ ਸਕੂਲ ਵੱਲੋਂ ਪ੍ਰੋਵਾਈਡ ਕੀਤੀ ਜਾ ਰਹੀ ਹੈ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram channel ਵੀ ਹੈ, WhatsApp channel ਵੀ ਹੈਗਾ, ਲਿੰਕ ਹੈਗੇ ਨੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਸਾਡੇ ਉਹਨਾਂ ਚੈਨਲਸ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ PDF file, ਕੋਈ ਨਵਾਂ ਅਪਡੇਟ ਆਉਂਦਾ, NOTIFICATION ਆਉਂਦਾ ਉਸ ਦੀ PDF file, ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ PDF file ਵੀ ਸਾਡੇ Telegram channel ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਹੁਣ ਆਪਾਂ NOTIFICATION ਵੱਲ ਵਧਦੇ ਹਾਂ। ਜੋ NOTIFICATION ਜਾਰੀ ਕੀਤਾ ਗਿਆ ਜੀ, Manu Vatika day boarding senior secondary school, ਜੋ ਕਿ CBSE ਦੁਆਰਾ ਐਫੀਲੀਏਟਡ ਹੈ ਜੀ, ਕੁਲਾਣਾ ਰੋਡ ਬੁਢਲਾਡਾ ਵਿਖੇ ਹੈਗਾ ਜੀ। ਉਹਨਾਂ ਵੱਲੋਂ ਜੀ ਅਰਜੈਂਟ ਰਿਕੁਆਇਰਮੈਂਟ ਪਾਈ ਗਈ ਹੈ ਜੀ ਸਪੋਰਟਸ ਕੋਚਸ ਦੀ, ਜੋ ਕਿ ਰੱਖੇ ਜਾਣੇ ਨੇ ਸਕੂਲ ਦੇ ਵਿੱਚ। ਬਾਸਕਟਬਾਲ ਦਾ ਇੱਕ ਕੋਚ ਰੱਖਣਾ ਹੈਗਾ ਜੀ, ਬੈਡਮਿੰਟਨ ਦਾ ਇੱਕ ਅਤੇ ਵਾਲੀਬਾਲ ਦਾ ਇੱਕ ਕੋਚ ਰੱਖਣਾ ਹੈਗਾ ਜੀ। ਜਿਹੜੇ ਪਲੇਅਰਸ ਹੋਣਗੇ ਉਹਨਾਂ ਨੂੰ ਪ੍ਰੈਫਰ ਕੀਤਾ ਜਾਵੇਗਾ ਅਤੇ ਐਕਸਪੀਰੀਅੰਸ ਹੋਵੇਗਾ, ਕੋਚਿੰਗ ਐਕਸਪੀਰੀਅੰਸ ਹੈਗਾ ਤਾਂ ਤੁਸੀਂ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਫ੍ਰੀ ਟਰਾਂਸਪੋਰਟ ਫੈਸਿਲਿਟੀ ਅਤੇ ਫ੍ਰੀ ਅਕੋਮੋਡੇਸ਼ਨ ਦਿੱਤਾ ਜਾਵੇਗਾ, ਇਹ ਵੀ ਤੁਸੀਂ ਨੋਟ ਕਰੋ ਜੀ। ਅਪਲਾਈ ਕਿਵੇਂ ਕਰਨਾ ਜੀ? ਤੁਸੀਂ ਆਪਣੇ ਰਿਜ਼ਿਊਮੇ ਸੈਂਡ ਕਰ ਸਕਦੇ ਹੋ, ਜਾਂ ਤਾਂ ਆਫਿਸ ਦੇ ਵਿੱਚ ਆ ਕੇ ਸਿੱਧਾ ਤੁਸੀਂ ਰਿਜ਼ਿਊਮੇ ਆਪਣੇ ਸਬਮਿਟ ਕਰਵਾ ਸਕਦੇ ਹੋ, ਜਾਂ ਮੇਲ ਕਰ ਸਕਦੇ ਹੋ manuvatika@yahoo.co.in ਅਤੇ WhatsApp ਵੀ ਕਰ ਸਕਦੇ ਹੋ ਤੁਸੀਂ 9501350553 ਦੇ ਉੱਤੇ ਤੁਸੀਂ ਭੇਜ ਸਕਦੇ ਹੋ WhatsApp। ਅਤੇ ਕੰਟੈਕਟ ਨੰਬਰ ਇਹਨਾਂ ਦੇ ਹੋਰ ਵੀ ਨੋਟ ਕਰੋ, 88378 75334, 9501350553 ਦੇ ਉੱਤੇ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ। ਇਹ NOTIFICATION ਜਾਰੀ ਕੀਤਾ ਗਿਆ ਜੀ ਮਨੂ ਵਾਟਿਕਾ ਡੇ ਬੋਰਡਿੰਗ ਸਕੂਲ, ਜੋ ਕਿ ਕੁਲਾਣਾ ਰੋਡ ਬੁਢਲਾਡਾ ਮਾਨਸਾ ਡਿਸਟ੍ਰਿਕਟ ਦੇ ਵਿੱਚ ਹੈ। ਬਹੁਤ ਮੰਨਿਆ ਪਰਮੰਨਿਆ ਸਕੂਲ ਹੈਗਾ ਜੀ ਇਹਨਾਂ ਦਾ, ਜੋ ਕਿ CBSE affiliated school ਆ, ਜੋ ਕਿ ਪਿੰਨ ਕੋਡ ਤੁਸੀਂ ਨੋਟ ਕਰ ਸਕਦੇ ਹੋ 1630283 ਇਹਨਾਂ ਦਾ ਜੋ ਕਿ ਹੈ ਐਫੀਲੀਏਸ਼ਨ ਨੰਬਰ ਹੈਗਾ ਜੀ। ਪਿੰਨ ਕੋਡ ਹੈਗਾ ਜੀ 151502, ਪੰਜਾਬ ਮਾਨਸਾ ਡਿਸਟ੍ਰਿਕਟ ਦੇ ਵਿੱਚ ਬੁਢਲਾਡਾ ਦੇ ਵਿੱਚ ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਅਰਜੈਂਟ ਰਿਕੁਆਇਰਮੈਂਟ ਇਹਨਾਂ ਵੱਲੋਂ ਪਾਈ ਗਈ ਹੈਗੀ ਆ। ਬਾਸਕਟਬਾਲ, ਬੈਡਮਿੰਟਨ ਤੇ ਵਾਲੀਬਾਲ ਦੇ ਇੱਕ ਇੱਕ ਕੋਚ ਰੱਖੇ ਜਾਣੇ ਨੇ ਜੀ। ਹੋਰ ਵੀ ਇਸੇ ਤਰ੍ਹਾਂ ਦੀਆਂ ਪੋਸਟਾਂ ਸੰਬੰਧੀ ਜਾਣਕਾਰੀ ਲੈਣ ਲਈ ਸਾਡੇ ਚੈਨਲ ਨੂੰ ਕਰਕੇ ਰੱਖੋ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰਕੇ ਰੱਖੋ ਪ੍ਰੈਸ, ਤਾਂ ਜੋ ਸਮੇਂ-ਸਮੇਂ ਦੇ ਉੱਤੇ ਪੰਜਾਬ ਵਿੱਚ ਆਉਣ ਵਾਲੀਆਂ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀਆਂ ਦੀ ਜਾਣਕਾਰੀ ਤੁਹਾਨੂੰ ਸਮੇਂ-ਸਮੇਂ ਦੇ ਉੱਤੇ ਮਿਲਦੀ ਰਹੇ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ ਜੀ। ਤਦ ਤੱਕ ਲਈ ਸਾਰਿਆਂ ਨੂੰ ਰੱਬ ਰਾਖਾ।